ਦੁੱਖ ਦੀ ਗੱਲ ਇਹ ਹੈ ਕਦੋਂ ਬੰਨ ਤਾਂ ਸਾਰੇ ਭਰਾ ਸੇਵਾਦਾਰ ਇਹੀ ਲੈ ਜਾਂਦਾ, ਜੇ ਆਪਾਂ ਬਹਿੰਦੇ ਹੁੰਨੂੰ ਇਹ ਪਰਲੇ ਕੰਨੀ ਤੇ ਮਾਰ ਕੇ ਬਲਵੇਂ ਤਾਂ ਆਪਾਂ ਇਹਨੂੰ ਪਲਟਾ ਹੀ ਦਿੰਦੇ। ਪਾਸੇ ਦੇਖੋ ਜੀ ਟਰੈਕਟਰ ਦੇ ਉੱਤੇ ਤੇ ਪਿੱਛੇ ਵੀਰ ਗੱਟੇ ਲਈ ਆਉਂਦੇ ਨੇ ਤੇ ਉਹ ਸਿੜਤਾ, ਉਹਦਾ ਤਾਂ ਪਤਾ ਹੀ ਨਹੀਂ ਲੱਗਿਆ ਹੋਏ ਉਹਨੂੰ। ਇਹ ਤੁਸੀਂ ਬੰਨਿਆਂ ਦੇ ਪਾਉਣੀ ਆ ਕਿ ਗੱਟੇ ਭਰਨੇ ਆ ਇਹਦੇ?
ਗੱਟੇ ਭਰ ਕੇ।
ਆ ਸੀਗਾ ਆ ਸੀ ਆ ਖੱਟਾ ਜਿਹਾ ਰੱਸਾ ਹੈਗਾ। ਹਾਂਜੀ ਦੋਸਤੋ, ਆਹ ਬੰਨਾ ਭਾਈ ਕਿਹੜਾ ਪਨਿਹਾਰੀ ਵਾਲਾ ਸੀਗਾ, ਇਹ ਵੀਰਾਂ ਨੇ ਰਾਤ ਘੱਟੋ ਘੱਟ ਬਾਰਾਂ ਸਾਢੇ ਬਾਰਾਂ ਵਜੇ ਬੰਨਤਾ ਸੀਗਾ। ਦੁੱਖ ਦੀ ਗੱਲ ਇਹ ਹੈ ਕਦੋਂ ਬੰਨਤਾ ਸਾਰੇ ਭਰਾ ਸੇਵਾਦਾਰ ਥੱਕ ਗਏ, ਕਿਉਂਕਿ ਰਾਤ ਨੂੰ ਮੈਂ ਇਹਨਾਂ ਦਾ ਲਾਈਵ ਦੇਖੀ ਜਾਂਦਾ ਸੀ। ਇਹ ਰੋਟੀ ਐਵੇਂ ਲੱਗਦਾ ਸਰੀਰ ਟੁੱਟ ਜਾਂਦਾ, ਥੱਕ ਜਾਂਦੇ ਆ, ਰੋਟੀ ਪਾਣੀ ਲੰਗਰ ਛਕਦੇ ਸੀ। ਉਸ ਤੋਂ ਬਾਅਦ ਇਹਨਾਂ ਦੀ ਰੋਟੀ ਛਕਦੇ ਛਕਦੇ ਇੱਥੋਂ ਵੀਰਾਂ ਨਾਲ ਗੱਲ ਕਰੀ ਐ ਮੈਂ ਤੇ ਨਾ ਹੋਰ ਭਰਾਵਾਂ ਨਾਲ, ਤੇ ਗੱਟੇ ਗੁੱਟੇ ਸਾਰੇ ਦਸ ਪੰਦਰਾਂ ਫੁੱਟ ਪਾੜ ਆ ਉਵੇਂ ਹੀ ਵਿੱਚੇ ਰੋੜ ਕੇ ਲੈ ਗਿਆ ਇਹ ਪਾਣੀ, ਕਿਉਂਕਿ ਉਹ ਬੰਨਣ ਦੇ ਕਾਰਨ ਥੋੜ੍ਹਾ ਨਾ ਪਾਣੀ ਅੱਪ ਹੋਣ ਲੱਗ ਗਿਆ ਸੀ। ਇੱਥੇ ਚਾਰ ਕੁੰਗਲਾਂ ਵੀ ਚੜ੍ਹਨ ਲੱਗ ਗਿਆ ਸੀ, ਕਿਤੋਂ ਦੀ ਮਾੜੀ ਦਾਬ ਬਣੀ, ਇਹ ਗੱਟੇ ਕਿੰਨੇ ਕੁ ਹੁੰਦੇ ਐ ਤੇ ਉਹ ਖੁ ਖੁਰਗੇ ਤੇੜਾਂ ਵੀ ਦੀ ਪਾਣੀ ਨਿਕਲਣ ਲੱਗ ਗਿਆ ਹਨਾ। ਤੇ ਉਹ ਵੀਰਾਂ ਨੇ ਬਹੁਤ ਜ਼ੋਰ ਲਾਇਆ ਭਰਾਵਾਂ ਨੇ ਯਾਰ, ਤੇ ਵਿਚਾਰਿਆਂ ਦੀ ਮਿਹਨਤ ਨੂੰ ਥੋੜ੍ਹੇ ਰੰਗ ਲੱਗ ਤਾਂ ਗਏ ਸੀ, ਪਰ ਇਹ ਦੁਬਾਰੇ ਖੁੱਲ੍ਹ ਗਿਆ। ਤੇ ਹੁਣ ਇਸ ਟਾਈਮ ਗਿਆਰਾਂ ਦਾ ਟਾਈਮ ਹੋ ਗਿਆ ਦਿਨ ਦਾ, ਤੇ ਵੀਰਾਂ ਦਾ ਸੰਘਰਸ਼ ਦੁਬਾਰੇ ਜਾਰੀ ਅੱਜ ਯਾਰ। ਤੇ ਪਾਣੀ ਉਨਾ ਹੀ ਫੇਰ ਜਾਈ ਜਾਂਦਾ, ਕਾਫੀ ਜਾਈ ਜਾਂਦਾ ਪਾਣੀ। ਤੇ ਬਹੁਤ ਵਧੀਆ ਸੋਹਣਾ ਬੰਨ੍ਹਦਾ ਸੀ ਉਦੋਂ, ਬੰਦੇ ਵੀ ਸੇਵਾਦਾਰ ਵੀ ਖਰ ਬਥੇਰੇ ਸੀ, ਹੁਣ ਥੋੜ੍ਹੇ ਜਿਹੇ ਘੱਟ ਹੈ ਤੇ ਇੱਕ ਥੱਕ ਗਏ ਯਾਰ ਕੱਲ੍ਹ ਦੇ ਇਹ ਬੰਦੇ। ਤੇ ਆ ਭਰਾ ਹੁਣ ਇੱਥੇ ਗੱਟੇ ਲਿਆ ਲਿਆ ਕੇ ਦੁਬਾਰੇ ਜੋਸ਼ 'ਚ ਜਮਾਉਂਦੇ ਐ, ਦੁਬਾਰੇ ਮਿਹਨਤ ਕਰਦੇ ਐ। ਉਹ ਗੱਟੇ ਦਾ ਵਿੱਚੇ ਤਾਰ ਤੂਰ ਕੇ ਲੈ ਗਿਆ, ਇੱਕ ਭੀੜਾ ਹੋਣ ਦੇ ਕਾਰਨ ਨਾ ਇਹ ਇਹ ਨੱਕਾ ਥੱਲੇ ਨੂੰ ਟੋਆ ਪਾ ਗਿਆ ਥੋੜ੍ਹਾ ਜਿਹਾ। ਤੇ ਇੱਕ ਇੱਧਰਲੇ ਪਾਸੇ ਇਹ ਕਿਹੜਾ ਬੰਨਾ ਨਾਗੋ ਕੀ ਦਾ ਨਾ, ਇਹ ਆ ਕਿੱਥੇ ਆਪਾਂ ਖੜ੍ਹੇ ਆ ਭਾਈ, ਇੱਥੇ ਵੀਰਾਂ ਨੇ ਨਾ ਆਰ ਪਾਰ ਰੱਸਾ ਬੰਨ੍ਹ ਰੱਖਿਆ ਇਹਦੇ ਖੱਟਾ ਜਿਹਾ, ਇਹ 'ਚ ਦੀਂਹਦਾ ਨਹੀਂ ਹੋਣਾ ਖੜ ਫੋਨ 'ਚ, ਮੈਂ ਉਸ ਨੂੰ ਉੱਥੇ ਜਾ ਕੇ ਦਿਖਾਉਣਾ ਹੈ। ਇਹ ਵੀਰਾਂ ਨੇ ਵੀ ਇਹਨਾਂ ਦੀ ਸਹਾਇਤਾ ਕਰੀ ਸੀ ਰਾਤ, ਤੇ ਕਿਉਂਕਿ ਉਹ ਕਿਹੜੀ ਉੱਥੇ ਕਿਸ਼ਤੀ ਲਿਆ ਰੱਖੀ ਹੈ ਵੀਰਾਂ ਨੇ, ਤੇ ਇੱਥੇ ਖੜ੍ਹੀ ਹੋਊਗੀ ਕਿਸ਼ਤੀ, ਇੱਥੇ ਉਹ ਉੱਥੇ ਕਿਸ਼ਤੀ ਖੜ੍ਹੀ ਮੈਂ ਦਿਖਾਉਣਾ ਜਾ ਕੇ ਤੁਹਾਨੂੰ। ਤੇ ਉਹ ਕਿਸ਼ਤੀ 'ਤੇ ਇਹਨਾਂ ਨੇ ਵੀਰਾਂ ਨੇ ਨਾਗੋ ਕੀ ਦੇ ਨੇ ਸੇਵਾਦਾਰਾਂ ਨੇ ਉਹਨਾਂ ਦੀ ਗੱਟਿਆਂ ਨਾਲ ਤੇ ਬੰਦੇ ਸੇਵਾਦਾਰ ਤਾਂ ਉਹਨਾਂ ਦੀ ਸਹਾਇਤਾ ਕਰਕੇ ਆਏ ਆ, ਇੱਧਰਲੇ ਆਰ ਪਾਰ ਨਾਲੀ ਦੇ ਟੱਪ ਕੇ ਆਏ, ਕਿਸ਼ਤੀ ਦੇ ਰਾਹੀਂ ਜਾਏ ਆ। ਫਿਰ ਉਹ ਕਿਸ਼ਤੀ ਨਾ ਪਾਣੀ ਦੇ ਵਹਾਅ ਦੇ ਨਾਲ ਕਿਤੇ ਇੱਧਰ ਟੱਪ ਗਈ, ਤੇ ਉਹ ਕਿਸ਼ਤੀ ਹੈ ਜਾਂ ਕੋਈ ਇਹਨਾਂ ਨੇ ਜ਼ੋਰ ਮਾਰਿਆ, ਉਹ ਪਾਣੀ ਨਾ ਖੇਤਾਂ ਨੂੰ ਟੁੱਟਿਆ, ਉਹ ਗਾਂਹ ਹੀ ਲੈ ਗਈ ਉਹਨਾਂ ਨੂੰ ਕਿਸ਼ਤੀ ਵੀ, ਉਹ ਵੀਰ ਉਵੇਂ ਦੱਸਦੇ ਸੀਗੇ। ਤੇ ਫਿਰ ਹਾਰ ਕੇ ਇਹਨਾਂ ਨੇ ਨਾ ਆਰ ਪਾਰ ਇੱਕ ਰੱਸਾ ਬੰਨ੍ਹ ਰੱਖਿਆ ਪੀਲਾ ਜਿਹਾ, ਮੈਂ ਦਿਖਾਉਣਾ ਇੱਥੋਂ, ਖਰ ਫੋਨ 'ਚ ਕੈਚ ਨਹੀਂ ਹੁੰਦਾਗਾ, ਉਹ ਉੱਥੇ ਕੋਲੇ ਆ ਕੇ ਦਿਖਾਊਂ ਤੁਹਾਨੂੰ ਮੈਂ। ਤੇ ਵੀਰ ਹਜੇ ਸਾਰੇ ਸੇਵਾਦਾਰ ਲੱਗ ਰਹੇ ਨੇ ਲਗਾਤਾਰ ਤੇ ਮਿਹਨਤ ਕਰੀ ਜਾਂਦੇ ਆ, ਬੰਨੇ ਤੇ ਜਾਰੀ ਆ ਕੰਮ।
ਲਗਾਤਾਰ ਲੱਗ ਰਹੇ ਨੇ, ਪਾਣੀ ਉਨਾ ਹੀ ਮੂਵ ਕਰੀ ਜਾਂਦਾ, ਉਨੀ ਰਫ਼ਤਾਰ ਹੈ, ਉਨੀ ਪਾਣੀ ਦੀ ਅਜੇ ਚਾਲ ਹੈਗੀ। ਤੇ ਪਾਣੀ ਕਾਫੀ ਗਾਂਹ ਫਰਮਾਈ ਕੰਨੀ ਤੇ ਇੱਧਰ ਹੋਰ ਪਿੰਡਾਂ 'ਚ ਖਾਸਿਆਂ 'ਚ ਹਜ਼ਾਰਾਂ ਦੇ ਕਿੱਲਿਆਂ ਦੇ ਹਿਸਾਬ ਪਾਣੀ ਝੋਨੇ ਨੂੰ ਮਾਰ ਗਿਆ ਭਾਈ। ਹਾਂਜੀ ਦੋਸਤੋ, ਆਹ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ ਨਾ, ਉਹ ਕਿਵੇਂ ਥੋੜ੍ਹਾ ਰਹਿੰਦਾ ਜਾਂਦਾ ਉਵੇਂ ਪ੍ਰੈਸ਼ਰ ਜ਼ਿਆਦਾ ਬਣ ਜਾਂਦਾ ਹੈ। ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹ ਗੱਟੇ ਲੱਗੇ ਸੀ ਨਾ ਕਿੰਨੇ, ਉਹ ਸਾਰੇ ਪਾਣੀ ਦਾ ਕਿਤੋਂ ਥੋੜ੍ਹੀ ਦਾਫ ਜਾਂ ਡਾਫ ਲਾ ਲਓ, ਥੋੜ੍ਹਾ ਜਿਹਾ ਅੱਪ ਹੋਇਆ ਪਾਣੀ ਤਾਂ ਉਹਨੂੰ ਚਾਰ ਕੁ ਇੰਚ। ਤੇ ਉਹ ਵੀਰ ਕਦੋਂ ਰੋਟੀ ਖਾਣ ਲੱਗੇ, ਤੁਹਾਨੂੰ ਮੈਂ ਦੱਸ ਕੇ ਹਟਿਆ, ਉਹ ਸਾਰੇ ਗੱਟੇ ਨਾਲ ਹੀ ਲੈ ਗਿਆ। ਫਿਰ ਵੀਰਾਂ ਨੇ ਆ ਕੇ ਦੁਬਾਰੇ ਸੰਘਰਸ਼ ਜਾਰੀ ਕੀਤਾ। ਕੁਛ ਤਾਂ ਇੱਥੇ ਹੀ ਸੀ, ਗਏ ਹੀ ਨਹੀਂ ਖਰ ਕਈ ਤਾਂ ਸਾਰੀ ਰਾਤ ਇੱਥੇ ਹੀ ਸੀਗੇ। ਤੇ ਫਿਰ ਤੇ ਤੜਕੇ ਮੁੰਡੇ ਆਏ ਤੇ ਇੱਧਰ ਨਾਗੋਕੀ ਦਿਆਂ ਨੇ ਵੀ ਕਿਸ਼ਤੀ ਨਾਲ ਤੁਹਾਨੂੰ ਦੱਸਿਆ ਮੈਂ ਸਹਾਇਤਾ ਕਰਾਈ ਹੈ ਕਰ ਇਹਨਾਂ ਦੀ। ਤੇ ਪਾਣੀ ਦਾ ਵਹਾਅ ਤੇਜ਼ ਹੈ ਤੇ ਥੱਕ ਗਏ ਕੱਲ੍ਹ ਦੇ ਵਿਚਾਰੇ। ਉਹ ਕਾਗਜ਼ ਕੂਗਜ਼ ਲਾ ਕੇ ਤੇ ਗੱਟੇ ਲਾਈ ਜਾਂਦੇ। ਹੁਣ ਦੁਬਾਰੇ ਇਹ ਦੇਖਦੇ ਆ, ਹੁਣ ਉਹ ਗੱਟੇ ਇਕੱਠੇ ਕਰਕੇ ਨਾ ਉੱਥੇ ਇੱਕ ਜਾਲ 'ਚ ਪਾਉਣਗੇ, ਖਾਸੇ ਗੱਟੇ, ਦੋ ਤਿੰਨ ਸੌ ਗੱਟਾ ਜਾਲ 'ਚ ਪਾਲਿਆ ਕਰਨਗੇ ਤੇ ਉਹ ਇਕੱਠਾ ਫਿਰ ਪਿੰਨਾ ਜਿਹਾ ਬਣਾ ਕੇ ਉਹਦੇ ਵਿੱਚ ਸਿੱਟ ਦਿਆ ਕਰਨਗੇ। ਹੋਰ ਤਾਂ ਕੋਈ ਹੱਲ ਨਹੀਂ। ਕਿਹੜੇ ਉਹ ਪਹਿਲਾਂ ਵਾਲੇ ਗੱਟੇ ਸੀ ਉਹ ਵਿੱਚ ਹੀ ਲੈ ਗਿਆ ਤਾਰ ਕੇ ਉਵੇਂ। ਹਾਂਜੀ ਦੋਸਤੋ, ਇਹ ਬੰਨੇ ਤੇ ਪਨਿਹਾਰੀ ਵਾਲੇ ਤੇ ਨਾ ਅੱਜ ਫਿਰ ਉਹ ਉੱਥੋਂ ਸਾਰੀ ਸੇਵਾਦਾਰ ਤੇ ਸੰਗਤ ਬੰਨੀ ਜਾਂਦੀ ਆ। ਦੇਖ ਇੱਥੇ ਨਾ ਗੱਟੇ ਭਰੀ ਜਾਂਦੇ ਆ ਉਹ, ਇੱਥੋਂ ਗੱਟੇ ਭਰ ਭਰ ਕੇ ਇੱਧਰ ਸਾਰੇ ਸੇਵਾਦਾਰ ਮੋਢਿਆਂ ਤੇ ਦੋ ਦੋ ਇੱਕ ਇੱਕ ਗੱਟੇ ਕਿੰਨੇ ਵੀ ਆ। ਇੱਕ ਆਹ ਤੁਹਾਨੂੰ ਮੈਂ ਦੱਸਦਾ ਕਿਸ਼ਤੀ ਵਾਲਾ ਰੱਸਾ ਆਹ ਸੀ ਨਾ, ਇਹ ਆਹ ਸੀਗਾ, ਆਹ ਸੀ, ਆਹ ਖੱਟਾ ਜਿਹਾ ਰੱਸਾ ਹੈਗਾ ਤੇ ਬੋਟ ਆ ਖੜੀ ਹੈ। ਇਹ ਵੀਰਾਂ ਨੇ ਇਹਦੀ ਸਹਾਇਤਾ ਨਾਲ ਉਹਨਾਂ ਦੀ ਪੂਰੀ ਮਦਦ ਕਰਕੇ ਆਏ ਸੀ ਰਾਤ ਇਹ, ਤੇ ਇਹ 'ਚ ਗੱਟੇ ਗੁੱਟੇ ਲੈ ਗਏ ਸੀ ਤੇ ਬੰਦੇ ਨਾਲ ਬਾਗੇ ਸੀ ਸੇਵਾਦਾਰ ਪਰਲੇ ਪਾਸੇ। ਹਾਂਜੀ ਦੋਸਤੋ, ਕਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਨਾ, ਕਿਹੜੀ ਆ ਬੋਟ ਖੜੀ ਹੈ ਕਿਸ਼ਤੀ, ਇਸ ਤੇ ਪਿੰਡ ਨਾਗੋਕੀ ਦੇ ਸੇਵਾਦਾਰ ਆ। ਰੱਸਾ ਇਹਨਾਂ ਨੇ ਅਟੈਚਮੈਂਟ ਕਰ ਰੱਖਿਆ ਨਾਲੀ ਦੇ ਉੱਤੋਂ ਦੀ, ਤੇ ਇਹਦੀ ਸਹਾਇਤਾ ਨਾਲ ਇੱਧਰੋਂ ਸੇਵਾਦਾਰ ਗਏ ਨੇ, ਕੁਛ ਇਹਦੇ ਵਿੱਚੋਂ ਗੱਟੇ ਧਰ ਕੇ ਉਹ ਵੀਰਾਂ ਦੀ ਸਹਾਇਤਾ ਕਰਕੇ ਆਏ ਸੀਗੇ। ਤੇ ਹੁਣ ਵੀ ਹੋ ਸਕਦਾ ਹੈ ਤਿਆਰੀ ਕਰੀ ਜਾਂਦੇ ਆ ਵੀਰ ਉਹ, ਤੇ ਉਹ ਹਜੇ ਸੰਘਰਸ਼ ਜਾਰੀ ਹੈਗਾ ਉਹਨਾਂ ਦਾ। ਤੇ ਕਿਸ਼ਤੀ ਰਾਹੀਂ ਉਹਨਾਂ ਦੀ ਭਾਈ ਨਾਗੋਕੀ ਦੇ ਬੰਦੇ ਵੀ ਭੰਡਿਆਰੀ ਵਾਲੇ ਬੰਦਿਆਂ ਦੀ ਸਹਾਇਤਾ ਕਰਦੇ ਨੇ। ਕਿਸ਼ਤੀ ਤੇ ਕੋਈ ਚੀਜ਼ ਵਸਤ ਦੀ ਲੋੜ ਹੈ ਜਾਂ ਪਾਣੀ 'ਚ ਇੱਧਰ ਉੱਧਰ ਜਾਣਾ, ਤੇ ਪਾਣੀ ਦਾ ਵਹਾਅ ਤੇਜ਼ ਆ, ਤੁਹਾਨੂੰ ਦੱਸਿਆ ਸੀ ਮੈਂ, ਤੇ ਕਿਸ਼ਤੀ ਨਾ ਇੱਧਰ ਉੱਧਰ ਹੋ ਜਾਂਦੀ ਸੀ ਕਿਉਂਕਿ ਪਾਣੀ ਦੀ ਰਫ਼ਤਾਰ ਤੇਜ਼ ਹੈਗੀ ਥੋੜ੍ਹੀ ਜਿਹੀ, ਤੇ ਉਹ ਪਾਣੀ ਇੱਧਰ ਉੱਧਰ ਲੈ ਜਾਂਦਾ ਸੀ। ਉਹ ਫਿਰ ਰੱਸੇ ਦੀ ਥੋੜ੍ਹੀ ਸਹਾਇਤਾ ਨਾਲ ਇਹ ਕਿਸ਼ਤੀ ਆਪਣੀ ਮੰਜ਼ਿਲ ਤੇ ਉੱਥੇ ਪਹੁੰਚ ਜਾਂਦੀ ਸੀਗੀ ਰੱਸੇ ਦੇ ਸਹਾਇਤਾ ਨਾਲ। ਤੇ ਹੁਣ ਵੀਰ ਉਹ ਕੋਈ ਉਹਦੀ ਗੱਠ ਜਿਹੀ ਬਣਾਉਂਦੇ ਹੈਗੇ ਗੱਟਿਆਂ ਦੀ ਤੇ ਬੰਨ੍ਹਣ ਦੀ ਕੋਸ਼ਿਸ਼ ਕਰਨਗੇ ਉਹਨੂੰ।
ਵੀਰਾਂ ਨੇ ਉੱਥੇ ਸੰਘਰਸ਼ ਜਾਰੀ ਹੈ ਉਹਨਾਂ ਦਾ, ਲਗਾਤਾਰ ਮਿਹਨਤ ਕਰੀ ਜਾਂਦੇ ਆ ਵੀਰ। ਤੁਹਾਨੂੰ ਮੈਂ ਕਿਵੇਂ ਬੋਟ ਦਾ ਦੱਸਿਆ ਸੀ, ਆ ਪਿੱਛੇ ਆਹ ਕਿਹੜੀ ਕਿਸ਼ਤੀ ਹੈ ਨਾ, ਇਹ ਤੇ ਜਾ ਕੇ ਵੀਰ ਗੱਟੇ ਤੇ ਬੰਦੇ ਤੇ ਸੇਵਾਦਾਰ ਉਹਨਾਂ ਦੀ ਸਹਾਇਤਾ ਕਰਕੇ ਆਉਂਦੇ ਪਿੰਡ ਨਾਗੋਕੀ ਦੇ ਤੇ ਹੋਰ ਭਰਾ ਆਪਣੇ ਨੇੜੇ ਪਿੰਡਾਂ ਵਾਲੇ। ਤੇ ਤੁਹਾਨੂੰ ਮੈਂ ਥੋੜ੍ਹਾ ਦਿਖਾਉਣਾ ਆ ਤੇ ਹੋ ਲੱਗ ਰਹੀ ਉੱਥੇ ਨਾ, ਉਹ ਇਕੱਠੇ ਕਰਕੇ ਗੱਟੇ ਉਹਦੇ ਵਿੱਚ ਪਾਉਣਗੇ ਵੀਰੇ ਉਹ ਆਏ। ਹਾਂਜੀ ਦੋਸਤੋ, ਉਹ ਵੀਰਾਂ ਨੇ ਨਾ, ਉਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਉਹ ਜਾਲ ਦੇ ਵਿੱਚ ਘੱਟੋ ਘੱਟ ਉਹਨਾਂ ਨੇ ਤਾਂ ਸੌ ਕੁ ਗੱਟਾ ਪਾਇਆ ਹੋਊਗਾ ਖਰਾ, ਕਿਉਂਕਿ ਸੇਵਾਦਾਰ ਥੋੜ੍ਹੇ ਘੱਟ ਹੈ ਸਾਰਿਆਂ ਤੋਂ। ਜੇ ਜ਼ਿਆਦਾ ਗੱਟੇ ਪਾਲੇ ਤਾਂ ਉਹ ਚੱਕ ਕੇ ਉਹਦੇ ਵਿੱਚ ਅਲਟਾਇਆ ਨਹੀਂ ਜਾਣਾ, ਸਿੱਟਿਆ ਨਹੀਂ ਜਾਣਾ, ਇੱਧਰ ਨੂੰ ਉਹਨਾਂ ਤੋਂ ਹੋਣਾ ਨਹੀਂ। ਇਸ ਕਰਕੇ ਗੱਟੇ ਉਹਨਾਂ ਨੇ ਥੋੜ੍ਹੇ ਘੱਟ ਪਾਏ ਹੈ। ਉਹ ਵੀਰ ਕਿੱਥੇ ਇਕੱਠੇ ਜਿਹੇ ਹੋ ਰਹੇ ਹੈਗੇ ਤੇ ਸਾਰੇ ਇੱਕਦਮ ਹੱਲਾ ਬੋਲ ਕੇ ਉਹਦੇ ਵਿੱਚ ਸਿੱਟਣਾ ਪਊ ਉਹਨਾਂ ਨੂੰ, ਤੇ ਉਹਦੀ ਹਜੇ ਸੈਟਿੰਗ ਕਰੀ ਜਾਂਦੇ ਹੈਗੇ ਤੇ ਉਹ ਹੌਲੀ ਹੌਲੀ ਇੱਦਾਂ ਹੀ ਕਰਕੇ ਉਹਨੂੰ ਭਰਨ ਦਾ ਕੋਸ਼ਿਸ਼ ਕਰਦੇ ਨੇ। ਇਹ ਇਕੱਠੇ ਗੱਟੇ ਸਿੱਟ ਕੇ ਜਾਲ ਦੇ ਵਿੱਚ ਪਾ ਕੇ ਉਹਦੀ ਗੁੱਠ ਜਿਹੀ ਬਣਾ ਲਈ ਇੱਕ ਤਰ੍ਹਾਂ ਦੀ। ਜੀ ਦੋਸਤੋ, ਕਿਵੇਂ ਤੁਹਾਨੂੰ ਦੱਸਿਆ ਸੀ, ਉਹ ਵੀਰ ਕਿਸ਼ਤੀ ਲੈ ਕੇ ਉਧਰ ਨੂੰ ਚੱਲ ਪਿਆ ਤੇ ਚੱਪੂ ਜੇ ਮਾਰਦਾ ਉਹ ਦੇਖ, ਉਹ ਕਿਸ਼ਤੀ ਮੋੜੀ ਜੇ ਜਾਂਦਾ, ਪਤਾ ਨਹੀਂ ਇੱਧਰ ਨੂੰ ਐ ਪੁੱਠੀ ਲੈ ਕੇ ਜਾਂਦਾ ਹੁੰਦਾ ਕਿ ਕਿਵੇਂ। ਬਾਕੀ ਤੁਹਾਨੂੰ ਦਿਖਾਉਣੇ ਹੈਗੇ। ਤੇ ਇਹਨਾਂ ਕੋਲ ਸਾਰੇ ਹੁਣ ਸੰਦਾਂ ਦਾ ਪ੍ਰਬੰਧ ਕਰਨਾ ਪੈਂਦਾ ਕਰ ਮੱਲੋ ਮੱਲੀ ਇਹਨਾਂ ਨੂੰ।
ਤੇ ਫਿਰ ਵੀ ਬਾਈ ਹਿੰਮਤ ਨਹੀਂ ਹਾਰਦੇ ਗੇ, ਪੂਰੀ ਮਦਦ ਕਰਦੇ ਇੱਕ ਦੂਜੇ ਦੀ ਨਾਲ।
ਤੇ ਵੀਰ ਉੱਥੇ ਜਾਣ ਦੀ ਕੋਸ਼ਿਸ਼ ਕਰਦਾ ਹੈਗਾ। ਹਾਂਜੀ ਦੋਸਤੋ, ਕਿਵੇਂ ਵੀਰ ਹੈ ਉਹ, ਉਹਦੇ ਪਾਣੀ ਦਾ ਵਹਾਅ ਉਹਨੂੰ ਟੇਢੀ ਕਰੀ ਜਾਂਦਾ ਹੈ ਨਾ। ਪਾਣੀ ਦੀ ਰਫ਼ਤਾਰ ਇੰਨੀ ਪ੍ਰੈਸ਼ਰ ਹੈ ਇਹਦੀ, ਪਾਣੀ 'ਚ ਸ਼ਕਤੀ ਹੁੰਦੀ ਹੈ ਤੇ ਉਹ ਆਟੋਮੈਟਿਕ ਹੀ ਆਪਣੇ ਆਪ ਮੂਵ ਕਰ ਰਹੀ ਹੈ ਇੱਧਰ ਨੂੰ।
ਬਾਈ ਪਿੰਡ ਨਾਗੋਕੀ ਵਾਲੇ ਵੀਰ।
ਤੇ ਹੁਣ ਇਸ ਟਾਈਮ ਇਹ ਨਾਲੀ ਦੇ ਵਿਚਾਲੇ ਆ ਵੀਰ, ਤੇ ਉਹ ਰੱਸੇ ਕੋਲੇ, ਰੱਸਾ ਕੋਲ ਦੀ ਲੰਘ ਗਿਆ ਉਹ।
ਕਿਸ਼ਤੀ ਆ ਹਨਾ, ਕਿਸ਼ਤੀ ਨੂੰ ਹਿਸਾਬ ਚ ਨਹੀਂ ਆ ਰਿਹਾ।
ਸੁੱਖ ਕੰਟਰੋਲ ਹੋ ਰਹੀ ਹੈ।
ਹੁਣ ਆਏ ਨਹੀਂ ਪਤਾ ਇਹ ਲੈ ਕੇ ਜਾਂ ਇੱਧਰ ਨੂੰ ਜਾਂਦਾ ਕਿ ਉਰਾਂ ਲਿਆਉਂਦਾ ਇਹ।
ਲੈ ਕੇ ਆਉਂਦਾ ਜਾਂ ਉਹ ਵੀਰਾਂ ਕੋਲ ਲੈ ਕੇ ਆਉਂਦਾ ਗਾ ਕਿਸ਼ਤੀ।
ਮੈਨੂੰ ਤਾਂ ਲੱਗਦਾ ਇਹਨੂੰ ਪਾਣੀ ਨਾਲ ਹੀ ਨਾ ਲੈ ਜੇ ਕਿਤੇ।
ਤੇ ਮੈਂ
ਤੇ ਉਧਰ ਵੀਰ ਉਹਦੇ ਵਿੱਚ ਗੱਠਾ ਬਣਾ ਕੇ ਉਹ ਗੱਟਿਆਂ ਦੀਆਂ ਸਿੱਟਣ ਦੀ ਕੋਸ਼ਿਸ਼। ਵੀਰੋ ਹੌਲੀ ਹੌਲੀ ਇਹਨੂੰ ਵੀਰੇ ਹਿਸਾਬ ਹੁੰਦਾ, ਇਹ ਕਿਹੜੇ ਬੰਦੇ ਨੂੰ ਤਰੀਕਾ ਹੁੰਦਾ ਖਰਚ ਲਾਉਣ ਦਾ, ਇਹ ਚੱਪੂ ਜਾਂ ਜਾਂ ਕਿਸ਼ਤੀ ਦਾ ਇੱਕ ਤਰ੍ਹਾਂ ਦਾ ਇਹ ਡਰਾਈਵਰ ਲਾ ਲਓ, ਕਿਵੇਂ ਲਾ ਲਓ ਤਰੀਕਾ, ਇਹਨੂੰ ਐਕਸਪੀਰੀਅੰਸ ਹੈਗਾ ਇਹ ਬੰਦੇ ਨੂੰ, ਇਹੀ ਲੈ ਜਾਂਦਾ। ਜੇ ਆਪਾਂ ਬਹਿੰਦੇ ਹੁਣ ਨੂੰ ਇਹ ਪਰਲੇ ਕੰਨੀ ਤੇ ਮਾਰ ਕੇ ਬਲਵੇਂ ਤਾਂ ਆਪਾਂ ਇਹਨੂੰ ਪਲਟਾ ਹੀ ਦਿੰਦੇ। ਇਹ ਕਿਵੇਂ ਹੁਣ ਵੀਰੇ ਕਿੱਥੇ ਲੈ ਗਿਆ ਨਾ ਇਹ ਪਾਣੀ ਪਰਾਂ ਨੂੰ ਵਹਾਅ ਆ ਇਹਦਾ। ਇਹ ਕਿਸ਼ਤੀ ਪਰ ਰਾਤ ਇਹ ਬੰਦਿਆਂ ਤੋਂ ਆਰ ਪਾਰ ਹੀ ਲੰਘ ਗਈ ਸੀ ਉਧਰ ਝੋਨੇ 'ਚ, ਕਿਉਂਕਿ ਇਹ ਵੀ ਚਲਾਉਣ ਦੀ ਤਕਨੀਕ ਦਾ ਫਰਕ ਹੁੰਦਾ ਖਰਾ। ਆਓ ਦੇਖੇ ਬੰਦੇ ਨੂੰ ਹਿਸਾਬ ਹੈਗਾ ਭਾਈ। ਤੇ ਵੀਰ ਦੋਸਤੋ ਸਿੱਟਣ ਦੀ ਕੋਸ਼ਿਸ਼ ਵੀਰਾਂ ਨੇ ਕਰੀ ਹੈ ਪੂਰੀ, ਤੇ ਜਕਾਰਾ ਲਾ ਕੇ ਆਓ ਸਿੱਟਦੇ ਆਓ।
ਲਗਾ ਤੇ ਜਗਾਰਾ ਬਾਈਆਂ ਨੇ ਬਾਈ।
ਦੇਖੋ ਜੀ, ਰੱਬ ਰਾਖਾ ਵੀਰਾਂ ਦੀ ਮਿਹਨਤ ਤੇ ਕੋਸ਼ਿਸ਼ ਦੇਖੋ, ਲੱਕੜਾਂ ਨਾਲ ਪਲਟਾਇਆ ਬੰਦਿਆਂ ਨੇ, ਜੋਸ਼ ਜਮਾਉਂਦੇ ਨੇ,
ਲਓ ਬਾਈ, ਇਹ ਸੜਦੇ ਇਹ ਲੱਕੜਾਂ ਜੋਸ਼ ਦੇ ਵਿੱਚ ਆਏ ਹੋਏ ਆ ਬਾਈ। ਤੇ ਆਪਣਾ
ਸੰਘਰਸ਼ ਜਾਰੀ ਹੈ ਵਿਚਾਰਿਆਂ ਦਾ।
ਰੈਡੀ ਗੱਟਿਆਂ ਦੇ ਗੱਟੇ ਭਰ ਕੇ ਮਿੱਟੀ ਦੇ ਆਪਣਾ ਬੰਨ ਲਾਉਂਦੇ ਹੋਏ।
ਵੀਰ ਲਗਾਤਾਰ ਜਕਾਰੇ ਲਾ ਲਾ ਕੇ ਰੱਬ ਨੂੰ ਯਾਦ ਕਰ ਕਰਕੇ ਸੇਵਾ ਕਰੀ ਜਾਂਦੇ ਲਗਾਤਾਰ।
ਲੈ ਬਾਈ,
ਤੇ ਉਹ ਸਿੱਟਤਾ, ਉਹਦਾ ਤਾਂ ਪਤਾ ਹੀ ਨਹੀਂ ਲੱਗਿਆ ਹੋਏ ਉਹਨੂੰ।
ਸਤਿ ਸ੍ਰੀ
ਸਤਿ ਸ੍ਰੀ ਅਕਾਲ ਭਾਈ, ਤੁਹਾਡੀ ਮਿਹਨਤ ਨੂੰ ਰੰਗ ਲਾਵੇ ਰੱਬ ਤੇ ਛੇਤੀ ਬੰਨਿਆ ਜਾਵੇ। ਤਿੰਨ ਜੇ ਐਂ ਲੱਗੇ ਰਹੇ ਤਾਂ ਤਿੰਨ ਚਾਰ ਘੰਟਿਆਂ 'ਚ ਪੂਰ ਦੇਣਗੇ ਇਹਨੂੰ। ਰਾਤ ਵੀ ਪੂਰਿਆ ਸੀ ਕਰ ਵਿਚਾਰਿਆਂ ਨੇ।
ਇਸੇ ਦੇਖੋ ਜੀ।
ਟਰੈਕਟਰ ਦੇ ਉੱਤੇ ਤੇ ਪਿੱਛੇ ਵੀਰ ਗੱਟੇ ਲਈ ਆਉਂਦੇ ਨੇ ਲਗਾਤਾਰ ਸਿਰ ਤੇ। ਕੁਛ ਉਹ ਟਰੈਕਟਰ ਦੇ ਉੱਤੇ ਕਿਹੜਾ ਉਹ ਲਿਫਟ ਵਾਲਾ ਫੱਟਾ ਜਿਹਾ ਬਣਾਇਆ ਵੀਰਾਂ ਨੇ ਨਾ, ਦੇਸੀ ਜੁਗਾੜ, ਤੇ ਉਸ ਦੇ ਉੱਤੇ ਮਿਹਨਤ ਵੀਰਾਂ ਦੀ ਲਗਾਤਾਰ ਜਾਰੀ ਹੈ ਯਾਰ। ਰਾਤ ਵੀ ਖੈਰ ਬਹੁਤ ਵਿਚਾਰਿਆਂ ਨੇ ਮਿਹਨਤ ਕਰੀ, ਤਾਂ ਉਹ ਪਤਾ ਨਹੀਂ ਕੀ ਕਾਰਨ ਕੋਈ ਇਹ ਭਾਣਾ ਵਰਤਿਆ ਤੇ ਉਹ ਬੰਨਾਂ ਤੇ ਗੱਟੇ ਸਾਰਾ ਕੁਛ ਹੀ ਆਰ ਪਾਰ ਰੋੜ ਕੇ ਲੈ ਗਿਆ। ਪਾਣੀ ਦਾ ਵਹਾਅ ਖਾਰਾ ਸਮੁੰਦਰਾਂ ਨੂੰ ਬੰਨੇ ਤਾਂ ਨਹੀਂ ਲੱਗੇ, ਪਰ ਇਹ ਸੀ ਥੋੜ੍ਹਾ ਕਦੋਂ ਇਹ ਬੰਨ੍ਹ ਕੇ ਅੜਦੇ ਉਹ ਪਾਣੀ ਦੀ ਨਾ ਡਾਫ ਜਾਂ ਅੱਪ ਆਉਣ ਲੱਗ ਜਾਂਦਾ ਪਾਣੀ, ਉਦੋਂ ਪ੍ਰੈਸ਼ਰ ਨਾਲ ਇਹ ਗੱਟਿਆਂ ਚੋਂ ਮਿੱਟੀ ਨਿਕਲਣੀ ਆ ਪੋਲੇ ਹੋ ਕੇ। ਵੀਰ ਕਦੋਂ ਰੋਟੀ ਖਾਂਦੇ ਸੀ ਤਾਂ ਇਹ ਭਾਣਾ ਵਰਤ ਗਿਆ ਰਾਤ ਨੂੰ। ਘੱਟੋ ਘੱਟ ਇੱਕ ਡੇਢ ਦਾ ਟਾਈਮ ਸੀ, ਕਹਿਣ ਦੀ ਗੱਲ ਆ, ਸੁਣਨ ਚ ਆਇਆ ਵੀਰਾਂ ਤੋਂ, ਇੱਥੇ ਗੱਲ ਕਰੀ ਸੀ ਆਪਾਂ ਵੀਰਾਂ ਨਾਲ, ਤੇ ਉਹ ਮਿਹਨਤ ਹੁਣ ਵੀਰਾਂ ਦੀ ਦੁਬਾਰੇ ਕਰਨੀ ਪੈ ਗਈ ਉਨੀ ਯਾਰ। ਤੇ ਹੁਣ ਸੇਵਾਦਾਰ ਕਾਫੀ ਆਏ ਨੇ, ਖੈਰ ਗੱਟੇ ਲੈ ਕੇ ਟਰੈਕਟਰ ਤੇ ਆਏ ਨੇ ਤੇ ਲਗਾਤਾਰ ਕੰਟੀਨਿਊ ਜਾਰੀ ਹੈ ਕੰਮ ਇਹਨਾਂ ਦਾ। ਹਾਂਜੀ ਦੋਸਤੋ, ਇੱਧਰ ਵੀਰ ਬੰਨਿਆਂ ਤੇ ਮਿੱਟੀ ਪਾਉਣ ਦਾ ਕੰਮ ਜਾਰੀ ਹੈ ਵੀਰਾਂ ਦਾ। ਤੇ ਉਹ ਦੇਖ ਮਿੱਟੀ ਦੇਖ ਟਰੈਕਟਰ, ਕਿਉਂਕਿ ਰਸਤੇ ਪੋਲੇ ਹੈਗੇ, ਮਿੱਟੀ ਲਿਆਈ ਜਾਂਦੇ ਹੈਗੇ, ਕਈ ਵਾਰੀ ਟਰੈਕਟਰ ਅੱਗਾ ਚੱਕ ਜਾਂਦਾ ਹੈਗਾ ਤੇ ਮਿੱਟੀ ਥੋੜ੍ਹੀ ਪਾ ਕੇ ਲਿਆਉਣੀ ਪੈਂਦੀ ਹੈਗੀ।
ਇਹ ਦੂਰੋਂ ਚੱਕਰ ਬਣਾਉਣੇ ਪੈਂਦੇ ਆ ਫੇਰ ਚੜ੍ਹਦਾ, ਕਿਉਂਕਿ ਬੰਨ ਕਾਫੀ ਉੱਚੇ ਨੇਗੇ। ਮਿੱਟੀ ਵਾਲਾ ਕੰਮ ਜਾਰੀ ਹੈ, ਗੱਟੇ ਭਰੀ ਜਾਂਦੇ ਨਾਲ ਦੀ ਨਾਲ, ਮਾੜੇ ਬੰਨਿਆਂ ਤੇ ਪਾਉਂਦੇ ਆ। ਆਹ ਰਸਤਾ ਥੋੜਾ ਦਲਦਲ ਦੀ ਤਰ੍ਹਾਂ ਬਣ ਗਿਆ ਹੈਗਾ। ਵੀਰ ਨੇ ਡਿੱਕ ਲਾ ਰੱਖਿਆ ਬਣਾ।
ਤੇ ਕੋਈ ਹਾਲ ਹੀ ਰੇਡਰਾਂ ਦਾ
ਇਹ ਵੀਰੇ, ਇਹ ਮਿੱਟੀ ਦਾ ਤੁਸੀਂ ਬੰਨਿਆਂ ਦੇ ਪਾਉਣੀ ਹੈ ਕਿ ਗੱਟੇ ਭਰਨੇ ਆ ਇਹਦੇ?
ਗੱਟੇ ਭਰ ਕੇ ਲੇਬਰ ਤੋਂ ਬੰਨੇ ਦੇ ਨਾਲ ਲਵਾਉਣੇ।
ਇਹ ਪਾ ਕਿੱਥੋਂ ਲਿਆਏ ਹੋ ਮਿੱਟੀ ਤੁਸੀਂ ਇਹ?
ਆਪਣੇ ਖੇਤੋਂ ਤੋਂ।
ਅੱਛਾ, ਉੱਥੋਂ ਮਸ਼ੀਨ ਭਰਦੀ ਹੋਊਗੀ।
ਮਸ਼ੀਨ ਜੇਸੀਬੀ ਲੱਗ।
ਤੇ ਆਹ ਰਾਹ 'ਚ ਤੁਹਾਨੂੰ ਦਿੱਕਤ ਆਉਂਦੀ ਹੈ ਇੱਥੇ ਕਿ ਨਾ ਆਉਂਦੀ ਹੈਗੀ ਦਿੱਕਤ?
ਹਾਂ ਹਾਂ, ਆਉਂਦੀ ਆ। ਰੋਜ਼ ਮੀਂਹ ਆ ਜਾਂਦਾ।
ਕਿੰਨੇ ਕੁ ਟਰੈਕਟਰ ਲਾ ਰੱਖਿਆ ਹੈ?
ਦਸ ਕੁ ਟਰੈਕਟਰ ਹੈਗੇ।
ਦਸ ਟਰੈਕਟਰ ਲਾ ਰੱਖਿਆ ਹੈ। ਚਲੋ ਵੀਰੇ, ਤੁਹਾਡਾ ਕੰਮ ਜਾਰੀ ਹੈ, ਇਹਨਾਂ ਦੀ ਮਿਹਨਤ ਦਾ ਭਰਾਵਾ ਰੰਗ ਲਾਇਆ ਰੱਬ ਨੇ ਤੇ ਲੱਗੇ ਰਹਿਣਾ ਹੈ ਤਾਂ ਠੀਕ ਹੈ ਜੀ। ਹਾਂਜੀ ਦੋਸਤੋ, ਤੁਹਾਨੂੰ ਕਈ ਵਾਰੀ ਦੱਸਿਆ ਵੀਰਾਂ ਨੇ ਪੱਖਿਆਂ ਦਾ, ਲਾਈਟਾਂ ਦਾ ਇੰਤਜ਼ਾਮ ਆ। ਆ ਸਾਰੀ ਨਾਲੀ ਤੇ ਆਹ ਸਾਈਡ ਤੇ ਭਾਈ ਵੀਰਾਂ ਨੇ ਕਰ ਰੱਖਿਆ ਹੈਗਾ। ਤੇ ਇੱਧਰ ਭਾਈ ਮੰਜੇ, ਝੁੰਬੀਆਂ, ਸਾਰਾ ਕੁਝ ਪ੍ਰਬੰਧ ਹੈਗਾ ਹੈਗਾ ਵੀਰਾਂ ਦਾ। ਪੱਖੇ ਵੀ ਰੱਖੀ ਬੈਠੇ ਆ ਤੇ ਕੇਬਲ ਤਾਰ ਪਾ ਰੱਖਿਆ ਨੀਲੀ ਜਿਹੀ ਦੇ ਨਾਲ ਨਾਲ। ਉਹ ਬੰਨੇ ਤੇ ਮਿੱਟੀ ਪਾਈ ਸੀ ਉਹਦੇ, ਤੁਹਾਨੂੰ ਦਿਖਾਇਆ ਸੀ ਜੌਂਡੀਅਰ ਨਾਲ ਨਾ। ਹਾਂਜੀ ਦੋਸਤੋ, ਅੱਗੇ ਨੂੰ ਸੰਗਤ ਸੇਵਾਦਾਰ ਜ਼ਿਆਦੇ ਪਹੁੰਚ ਗਏ, ਚੰਗੀ ਗੱਲ ਹੈ। ਤੇ ਕਿਸ਼ਤੀ ਵਾਲਾ ਇੱਧਰ ਉੱਧਰ ਸੇਵਾਦਾਰਾਂ ਨੂੰ ਲਿਆਉਂਦਾ ਹੈਗਾ, ਉਰਲੇ ਬੰਨ ਬੰਨੀ ਲਿਆਉਂਦਾ ਇਹ ਚੜਾ ਚੜਾ ਕੇ। ਤੇ ਗੱਟੇ ਗੱਟੇ ਹੁਣ ਕਾਫੀ ਗੱਠਾਂ ਬਣਾ ਬਣਾ ਕੇ ਵੀਰ, ਇੱਥੇ ਨਾ ਇੱਕ ਖੱਡਾ ਜਿਹਾ ਹੋ ਗਿਆ ਵਿਚਾਲੇ ਬੰਨੇ ਦੇ ਭੀੜੇ ਦੇ ਕਾਰਨ, ਤੇ ਇਸ ਕਰਕੇ ਉਹਦੇ ਵਿੱਚ ਗੱਠਾਂ ਸਿੱਟਣੀਆਂ ਪੈਂਦੀਆਂ। ਇੱਕ ਇੱਕ ਗੱਟੇ ਨਾਲ ਇਹ ਕਾਰੋਬਾਰ ਪੂਰਾ ਨਹੀਂ ਹੁੰਦਾ ਦੀਂਦਾ, ਹਾਰ ਕੇ ਸੌ ਸੌ ਗੱਟੇ ਇਕੱਠੇ ਬੰਨ੍ਹ ਬੰਨ੍ਹ ਕੇ ਸਿੱਟਦੇ ਆ। ਪਿੰਡ ਵਾਲੇ ਤੇ ਬਾਹਰਲੇ ਪਿੰਡਾਂ ਦੇ ਸੇਵਾਦਾਰ ਕਾਫੀ ਇਕੱਠੇ ਆ ਗਏ ਨੇ। ਪਿੰਡ ਪਨਿਹਾਰੀ ਦੂਜਾ ਦਿਨ ਅੱਜ ਬੰਨੇ ਤੇ ਸੰਘਰਸ਼ ਜਾਰੀ।